ਬਜ਼ੁਰਗ ਵੋਟਰ ਵੀ ਤੜਕਸਾਰ ਵੋਟ ਪਾਉਣ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਵੋਟਰ ਵੀ ਜਿਹੜੇ ਨੇ, ਚਾਹੇ ਅ, ਅਸਵਸਥ ਨੇ, ਪਰ ਫਿਰ ਵੀ ਵੋਟ ਪਾਉਣ ਵਾਸਤੇ ਪਹੁੰਚੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪਹਿਲੇ ਟਾਈਮ ਜਿਹੜਾ ਵਾ ਵੋਟ ਪਾਉਣ ਵਾਸਤੇ ਪਹੁੰਚੇ ਹੋ?
ਅਸੀਂ ਤਾਂ ਜੀ ਆਸ਼ੂ ਜੀ ਨੂੰ ਵੋਟ ਪਾਣੀ ਹੈ, ਲੋਕਾਂ ਦੇ ਕੰਮ ਕਰਾਉਂਦੇ ਆ, ਹਰ ਇੱਕ ਦੁੱਖ ਸੁੱਖ ਚ ਸਾਥ ਕੱਢਦੇ ਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਬੇਸ਼ੱਕ ਜਿਹੜਾ ਵਾ ਪੂਰੀ ਤਰ੍ਹਾਂ ਸਵਸਥ ਨਹੀਂ ਹੋ, ਪਰ ਫਿਰ ਵੀ ਪਹਿਲੇ ਸਾਲ ਤੜਕਸਾਰ ਹੀ ਵੋਟ ਪਾਉਣ ਵਾਸਤੇ ਪਹੁੰਚੇ ਹੋ?
ਹਾਂ, ਬਿਲਕੁਲ, ਮਤਲਬ ਸਿਹਤ ਤਾਂ ਠੀਕ ਨਹੀਂ ਸੀ ਕਿ ਮੈਂ ਕਿਹਾ ਸਵੇਰੇ ਸਵੇਰੇ ਵੋਟ ਪਾ ਆਈਏ।
ਹੂੰ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਕਈ ਲੋਕ ਜਿਹੜੇ ਨੇ ਵੋਟ ਪਾਉਣ ਤੋਂ ਗੁਰੇਜ਼ ਕਰ ਲੈਂਦੇ ਨੇ, ਅਗਲੇ ਕਹਿੰਦੇ ਕੋਈ ਗੱਲ ਨਹੀਂ, ਵੋਟ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਮੈਸੇਜ ਦਿੰਦੇ ਹਾਂ ਵੀ ਹਰ ਇੱਕ ਬੰਦੇ ਨੂੰ ਆਪਣੀ ਵੋਟ ਪਾਉਣੀ ਚਾਹੀਦੀ ਹੈਗੀ। ਵੋਟ ਬਹੁਤ ਕੀਮਤੀ ਹੈ, ਇੱਕ ਇੱਕ ਵੋਟ ਨਾਲ ਬੰਦੇ ਕੈਂਡੀਡੇਟ ਦੀ ਜਿੱਤ ਹਾਰ ਹੁੰਦੀ ਹੈ।
ਤਾਂ ਕਈ ਯੰਗਸਟਰ ਜਿਹੜੇ ਨੇ ਕਹਿੰਦੇ ਨੇ ਕਿ ਵੋਟ ਨਹੀਂ ਪਾਣੀ ਚਾਹੀਦੀ ਆ, ਵੋਟ ਪਾਉਣ ਵਾਸਤੇ ਨਹੀਂ ਪਹੁੰਚਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਹੈ ਵੀ ਜਦੋਂ ਤੁਸੀਂ ਆਪਣੇ ਕੰਮ ਕਰਾਉਣੇ ਆ, ਨੌਕਰੀਆਂ ਕਰਨੀਆਂ, ਤੇ ਵੋਟ ਦਾ ਹੱਕ ਵੀ ਤੁਹਾਨੂੰ ਕਿਸੇ ਨਾ ਕਿਸੇ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਜਿਹਨੂੰ ਮਰਜ਼ੀ ਪਾਓ।
ਹੂੰ ਤਾਂ ਤੁਸੀਂ ਅੱਜ ਸਵੇਰੇ ਸਵੇਰੇ ਪਹੁੰਚੇ ਹੋ, ਹਜੇ ਬੇਸ਼ੱਕ ਹਜੇ VOTING ਸ਼ੁਰੂ ਹੋਈ ਹੈ, ਕਿਸ ਤਰ੍ਹਾਂ ਅ, ਦੇਖਦੇ ਹੋ? ਕਿਉਂਕਿ ਫਿਰ ਮੌਸਮ ਵੀ ਚੇਂਜ ਹੋ ਜਾਂਦਾ ਵਾ।
ਬਹੁਤ ਵਧੀਆ ਮੌਸਮ ਹੈ, ਇਹਦੇ ਨਾਲ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ। ਬਜ਼ੁਰਗਾਂ ਨੂੰ ਵੀਲ ਚੇਅਰ 'ਤੇ ਬਿਠਾ ਕੇ ਲੈ ਕੇ ਆਉਂਦੇ ਹੈਗੇ, ਇੰਨੀ ਸਹੂਲਤ ਸਭ ਤੋਂ ਜ਼ਿਆਦਾ ਹੈ।
ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਉਹ ਦਰੁਸਤ ਨੇ?
ਉਹ ਦਰੁਸਤ ਨੇ। ਜਿਹੜਾ ਵੀਲ ਚੇਅਰ ਨਹੀਂ ਤਾਂ ਬਜ਼ੁਰਗਾਂ ਨੂੰ ਬੜੀ ਔਖੀ ਹੁੰਦੀ ਸੀਗੀ ਵੀਲ ਚੇਅਰ ਤੋਂ। ਇਹਨਾਂ ਨੂੰ ਇਹ ਚਾਹੀਦਾ ਵੀ ਜੇ ਕੋਈ ਘਰੋਂ ਵੀ ਬੁਲਾਉਣ ਆਉਂਦਾ ਨਾ ਬਜ਼ੁਰਗ ਲਈ, ਵੀ ਸਾਨੂੰ ਭੇਜ ਦਿਓ, ਭੇਜਣੀ ਚਾਹੀਦੀ ਹੈ ਕਨਵੇਂਸ। ਨਹੀਂ ਕਨਵੇਂਸ ਲਿਆਉਣ ਦੀ ਅਲਾਓ ਨਹੀਂ ਨਾ ਹੈਗੀ। ਜੇ ਬਜ਼ੁਰਗਾਂ ਨੂੰ ਕਿਤੇ ਘਰੋਂ ਕੋਈ ਆਉਂਦਾ ਵੀ ਜੀ ਸਾਨੂੰ ਬਜ਼ੁਰਗਾਂ ਨੂੰ ਲਿਆਉਣਾ, ਇਹਨਾਂ ਨੂੰ ਕੋਈ ਨਾ ਕੋਈ ਕਨਵੇਂਸ ਦਾ ਬੰਦੋਬਸਤ ਕਰਨਾ ਚਾਹੀਦਾ ਗੌਰਮੈਂਟ ਨੂੰ।
ਠੀਕ ਜੀ, ਬਿਲਕੁਲ। ਇਹ ਸੀਗੇ ਬਜ਼ੁਰਗ ਵੋਟਰ ਜਿਹੜੇ ਅੱਜ ਤੜਕਸਾਰ ਵੋਟ ਪਾਉਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਲੋਕਾਂ ਨੂੰ ਵੀ ਮੈਸੇਜ ਦੇ ਰਹੇ ਨੇ ਜਿਹੜੇ ਵੋਟ ਦੇ ਇਸਤੇਮਾਲ ਕਰਨ ਤੋਂ ਗੁਰੇਜ਼ ਕਰਦੇ ਨੇ, ਕਹਿੰਦੇ ਨੇ ਕਿ ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਇੱਕ ਇੱਕ ਵੋਟ ਦੇ ਨਾਲ ਉਮੀਦਵਾਰ ਦੀ ਕਿਸਮਤ ਦਾ ਫੈਸਲਾ ਹੁੰਦਾ ਵਾ ਤੇ ਡੈਮੋਕ੍ਰੇਸੀ ਦੇ ਵਿੱਚ ਜੋ ਤੁਹਾਨੂੰ ਅਧਿਕਾਰ ਮਿਲਿਆ ਉਸ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ। ਕੈਮਰਾਮੈਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।